ਐ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਝੋਟੀ ਵੇਚੀ ਆ ਬਾਈ ਅੱਜ ਇੱਕ ਹੋਰ। ਇਹ ਹੈਗੀ ਆ ਛੇ ਮਹੀਨੇ ਕੀ ਗੱਭਣ, ਦੁੱਧ ਹੈ ਬਾਰਾਂ ਕਿੱਲੋ। ਆਪਣੀ ਘਰ ਕੀ ਝੋਟੀ ਆ। ਦੇਖੋ ਕਿਵੇਂ ਆ। ਹੁਣ ਕਹੋਗੇ ਕਿੰਨੇ ਦੀ ਆ ਬਾਈ? ਹੁਣ ਕਿੰਨੇ ਦੀ ਬਹੁਤਾ ਨਹੀਂ ਆਪਾਂ ਕਹਿ ਸਕਦੇ, ਜਾਣੀ ਤੇ ਕੋਈ ਆਪਣਾ ਖਾਸ ਹੈ ਮਾਸਟਰ ਜੀ ਆ, ਕਬੱਡੀ ਕਬੱਡੀ ਖੜਾਉਂਦੇ ਹੁੰਦੇ ਤੇ ਚੱਲ ਚੜਾ ਦੇ ਉਹਨਾਂ ਨੇ।
ਚੜ ਜੂਗੀ ਆਇਓ।
ਮੈਂ ਨਾ ਮੈਂ ਇਹੋ ਜਿਹੀਆਂ ਝੋਟੀਆਂ ਵੇਚ ਕੇ ਖੁਸ਼ ਨਹੀਂ ਹੈਗੇ ਆਪਾਂ, ਕਿਉਂਕਿ ਝੋਟੀਆਂ ਤੋਂ ਤਾਂ ਅਸੀਂ ਦਸ ਦਸ ਸੂਏ ਲੈਣੇ ਹੁੰਦੇ ਆ, ਪਰ ਸੀਲ ਬਹੁਤ ਆ, ਚਾਹੇ ਹੁਣ ਬਾਈ ਜੀ ਇਹਦੇ ਥੱਲੇ ਕਰੀਗਾ। ਤੇ ਉਹ ਮਾਸਟਰ ਜੀ ਕਬੱਡੀ ਖੜਾਉਂਦੇ ਸੀਗੇ, ਦੋ ਤਿੰਨ ਗੇੜੇ ਮਾਰੇ ਫਿਰ ਉਹਨਾਂ ਨੇ। ਮੈਂ ਤਾਂ ਕਿਹਾ ਤਾਂ ਮੈਂ ਤਾਜ਼ੀ ਦਵਾ ਦਿੰਦੇ ਆ ਕੋਈ, ਉਹ ਕਹਿੰਦੇ ਕੋਈ ਇੱਦਾਂ ਦੀ ਦਵਾ ਦਿਓ ਵੀ ਗੱਭਣ ਹੋਵੇ, ਕਿਉਂਕਿ ਆਹ ਦਿਨਾਂ 'ਚ ਤਾਂ ਲੋਕ ਜ਼ਿਆਦਾ ਗੱਭਣੇ ਭਾਲਦੇ ਆ, ਫਿਰ ਗਾਂ ਸਿਆਲ ਦੇ ਵਿੱਚ ਦੁੱਧ ਰਹਿੰਦਾ। ਉਹ ਨਹੀਂ ਮਾੜਾ ਜਿਹਾ ਇਹਨੂੰ ਥਾਪੀ ਮਾਰ ਕੇ ਦੇਖੀ, ਐਡੀ ਸੀਲ ਝੋਟੀ ਆ ਇਹ, ਚਾਹੇ ਬੰਦਾ ਜਾ ਇੱਥੇ ਚੋ ਲਵੇ ਇਹਨੂੰ ਹੁਣ ਟੈਂਪੂ 'ਚ। ਡੋਕੇ ਜੇ ਕਰੇ ਵੇ ਨੇ।
ਆ ਆ ਕੁੰਡਾ ਤਾਂ ਪਊਗਾ ਸਾਡਾ ਵਾਲਾ ਕੁੰਡਾ।
ਬਾਰਾਂ ਕਿਲੋ ਦੁੱਧ ਐਨ ਚੋ ਕੇ ਆਰਾਮ ਨਾਲ ਜਿਵੇਂ ਮਰਜ਼ੀ ਚੋਲੋ।
ਆ ਪਾ।
ਚੱਲ ਛੱਡ, ਫਿਰ ਤਾਰ ਲੂਗੀ, ਉਹਨੂੰ ਕਹ ਜਾਂਦਾ ਹੀ ਚੋਲੂਗਾ। ਧਾਰ ਜੀ ਦੇ ਦੇ ਉਹਨੂੰ, ਕਹਿ ਨਹੀਂ ਤਾਂ ਕਿ ਚੋ ਲਿਓ ਜੀ ਇਹਨੂੰ, ਹੈ ਕਿ ਜਾਂਦੇ ਹੀ ਚੋ ਲਿਓ।
ਨਾਲੇ ਨੰਬਰ ਪਾ ਮੇਰੇ।
ਨੰਬਰ ਦੇ ਦਿੰਦਾ ਤੇ ਉਹੀ ਦੱਸਦਾ ਵੀ ਉਹਨਾਂ ਨੂੰ ਵੀ ਆਪਣਾ ਕਾਫੀ ਉਹਨਾਂ ਨਾਲ।
ਲੈ ਆ ਪਾਏ ਪੁੱਤ।
ਚੱਲ ਦੇਣੀ ਪੈ ਗਈ, ਠੀਕ ਹੈ, ਵਾਧਾ ਕਰੇ ਅਗਲੇ ਨੂੰ।
ਹਾਂ ਮਹਾਰਾਜ ਲੈ ਪੁੱਤ ਟਾਈਟ ਜਾ ਕਰਕੇ ਬੰਨੀ।
ਅਸੀਂ ਇਹ ਵੀ ਕਹਿ ਕੇ ਦਿੰਦੇ ਹੁੰਦੇ ਆ ਫਿਰ ਇਦਾਂ ਦੀ ਝੋਟੀ ਵੀ ਕੱਲ੍ਹ ਨੂੰ ਸਾਨੂੰ ਇਹ ਦੇ ਦਿਓ ਭਾਈ, ਜਾਂ ਕੱਲ੍ਹ ਨੂੰ ਤੁਸੀਂ ਵੇਚੂਗੇ ਵੀ ਨਾ ਕਿਤੇ ਡੰਗਰ, ਕਿਹਾ ਉਹਨਾਂ ਨੇ ਵੀ ਹਾਂ ਤੁਹਾਨੂੰ ਵਾਪਸ ਕਰਾਂਗੇ, ਕਿਉਂਕਿ ਚੰਗਾ ਡੰਗਰ ਯਾਰ ਬੜਾ ਔਖਾ ਮਿਲਦਾ।
ਉੱਤਰਦਾ ਮੰਨ।
ਚੰਗਾ ਡੰਗਰ ਲੈਣ ਵਾਸਤੇ ਬੜਾ ਗੇੜਾ ਲੱਗਦੇ ਆ, ਟਾਈਮ ਵੀ ਖਰਾਬ ਹੁੰਦਾ, ਫਿਰ ਜ਼ਰੂਰੀ ਨਹੀਂ ਵੀ ਚੰਗਾ ਨਿਕਲੇ। ਪਹਿਲੇ ਸੂਏ ਝੋਟੀ, ਕੱਦ ਕਾਠ ਦੇਖ ਲਓ। ਚਲੋ ਠੀਕ ਆ ਜੀ, ਚੱਲ ਤਾਂ ਆ ਫੜ।